ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਜੁੜੇ ਹੋ Prime Punjab 7 ਦੇ ਨਾਲ। ਅਸੀਂ ਇਸ ਟਾਈਮ ਖੜੇ ਹਾਂ ਅੰਮ੍ਰਿਤਸਰ ਦੇ ਰਾਮ ਤੀਰਥ ਰੋਡ ਢੀਂਗਰਾ ਕਲੋਨੀ ਦੇ ਵਿੱਚ, ਜਿੱਥੇ ਕਿ ਯੁੱਧ ਨਸ਼ਾ ਵਿਰੁੱਧ ਤਹਿਤ ਜਿਹੜੀ ਮੁਹਿੰਮ ਚਲਾਈ ਗਈ ਸੀ ਪੰਜਾਬ ਸਰਕਾਰ ਵੱਲੋਂ, ਉਸੇ ਤਹਿਤ ਦੇ ਉੱਤੇ ਅੱਜ ਪੁਲਿਸ ਵੱਲੋਂ ਜਿਹੜੀ ਰੇਡ ਕੀਤੀ ਗਈ ਹੈ ਉਹਨਾਂ ਨਸ਼ਾ ਤਸਕਰਾਂ ਦੇ ਖਿਲਾਫ ਘਰ, ਜਿਹੜੇ ਲੋਕ ਨਸ਼ਾ ਤਸਕਰ ਜਿਹੜੇ ਨਸ਼ਾ ਵੇਚਦੇ ਨੇ। ਦੇਖ ਸਕਦੇ ਤਸਵੀਰਾਂ ਦੇ ਵਿੱਚ ਕਿ ਅੰਮ੍ਰਿਤਸਰ ਦੇ ਰਾਮ ਤੀਰਥ ਰੋਡ ਢੀਂਗਰਾ ਕਲੋਨੀ ਦੇ ਘਰ ਘਰ ਦੇ ਵਿੱਚ ਜਿਹੜੀ ਆ ਪੁਲਿਸ ਵੱਲੋਂ ਜਿਹੜੀ ਵੱਡੀ ਰੇਡ ਕੀਤੀ ਗਈ ਹੈ। ਗੱਲ ਕਰੀਏ ਪੰਜਾਬ ਸਰਕਾਰ ਦੀ ਤਾਂ ਪੰਜਾਬ ਸਰਕਾਰ ਵੱਲੋਂ ਜਿਹੜਾ ਮੁਹਿੰਮ ਛੇੜੀ ਗਈ ਸੀ ਯੁੱਧ ਨਸ਼ਾ ਵਿਰੁੱਧ ਤਹਿਤ, ਅੱਜ ਪੂਰੇ ਪੰਜਾਬ ਭਰ ਦੇ ਵਿੱਚ ਜਿਹੜੀ ਅੱਜ ਕਾਸੋ ਆਪਰੇਸ਼ਨ ਚਲਾਇਆ ਗਿਆ, ਜਿਸ ਦੇ ਵਿੱਚ ਅਗਵਾਈ ਕਰ ਰਹੇ ਨੇ ਡੀਐਸਪੀ ਜਿਹੜੇ ਆਪਣੇ ਅਟਾਰੀ ਦੇ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਯਾਦਵਿੰਦਰ ਜੀ ਸਾਡੇ ਨਾਲ ਨੇ। ਯਾਦਵਿੰਦਰ ਜੀ, ਕੀ ਕਹਿਣਾ ਚਾਹੋਗੇ, ਕੀ ਕੁਝ ਬਰਾਮਦ ਹੋਇਆ ਤੇ ਕਿੰਨੇ ਘਰਾਂ ਦੇ ਵਿੱਚ ਜਿਹੜੀ ਟੋਟਲ ਰੇਡ ਕੀਤੀ ਗਈ?
ਆਪ ਜੀ ਨੂੰ ਜਿੱਦਾਂ ਪਹਿਲਾਂ ਪਤਾ ਵੀ ਪੰਜਾਬ ਸਰਕਾਰ ਵੱਲੋਂ ਇੱਕ ਮੁਹਿੰਮ ਚਲਾਈ ਗਈ ਹੈ ਯੁੱਧ ਨਸ਼ਿਆਂ ਵਿਰੁੱਧ, ਫੇਜ਼ 2 ਦੇ ਤਹਿਤ ਕਾਰਵਾਈ ਕਰਦੇ ਹੋਏ ਅੱਜ ਸੀਨੀਅਰ ਅਫਸਰਾਂ ਵੱਲੋਂ, ਜੋ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਪੂਰੇ ਪੰਜਾਬ ਵਿੱਚ ਕਾਸੋ ਆਪਰੇਸ਼ਨ ਦਾ ਹੁਕਮ ਆਇਆ ਸੀਗਾ, ਉਸ ਦੇ ਤਹਿਤ ਅੱਜ ਅਸੀਂ ਸਬ ਡਿਵੀਜ਼ਨ ਅਟਾਰੀ ਦੇ ਥਾਣਾ ਕੰਬੋ ਦੀ ਕਲੋਨੀ ਪੈਂਦੀ ਹੈ ਢੀਂਗਰਾ ਕਲੋਨੀ, ਜੋ ਨਸ਼ਾ ਵੇਚਦੇ ਨੇ, ਪੰਜ ਛੇ ਘਰਾਂ ਤੇ ਰੇਡ ਕਰਕੇ ਸਰਚ ਚੱਲ ਰਹੀ ਹੈ ਤੇ ਜੋ ਵੀ ਇਦਾਂ ਦਾ ਕੋਈ ਕੰਮ ਕਰੇਗਾ, ਉਹਦੇ ਖਿਲਾਫ ਜਿਹੜੀ ਉਹ ਕਾਰਵਾਈ ਹੁੰਦੀ ਰਹੂਗੀ।
ਜੇ ਦੇਖਿਆ ਜਾਵੇ, ਪਹਿਲਾਂ ਵੀ ਥਾਣਾ ਕੰਬੋ ਵੱਲੋਂ ਕਈ ਵਾਰੀ ਰੇਡ ਕੀਤੀ ਗਈ, ਤੁਹਾਡੇ ਵੱਲੋਂ ਰੇਡ ਕੀਤੀ ਗਈ ਹੈ, ਕਈ ਨਸ਼ਾ ਤਸਕਰ ਜਿਹੜੇ ਫੜੇ ਗਏ ਨੇ, ਕਈਆਂ ਦੇ ਘਰ ਢਹਿ ਢੇਰੀ ਕੀਤੇ ਗਏ ਨੇ, ਲੇਕਿਨ ਲੋਕ ਹਜੇ ਵੀ ਬਾਜ਼ ਨਹੀਂ, ਹਜੇ ਵੀ ਥੋੜਾ ਬਹੁਤਾ ਕਿਤੇ ਨਾ ਕਿਤੇ ਨਸ਼ਾ ਵਿਕਦਾ। ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਦੇਖੋ, ਜਿੱਦਾਂ ਮੈਂ ਆਪ ਜੀ ਨੂੰ ਪਹਿਲਾਂ ਦੱਸਿਆ ਵੀ ਇਹ ਮਾੜੇ ਕੰਮ ਛੱਡ ਕੇ, ਨਸ਼ੇ ਨੂੰ ਛੱਡ ਕੇ ਚੰਗੇ ਕੰਮ ਵਿੱਚ ਲੱਗਣ। ਜੇ ਅਗਰ ਕੋਈ ਕਰੇਗਾ ਤੇ ਉਹਨਾਂ ਦਾ ਵੀ ਹਸ਼ਰ ਇਸੇ ਤਰ੍ਹਾਂ ਹੀ ਹੋਏਗਾ ਜਿਵੇਂ ਪਹਿਲਾਂ। ਆਪ ਜੀ ਨੂੰ ਪਤਾ ਹੀ ਹੈ, ਆਪ ਜੀ ਦੇ ਮੀਡੀਆ ਰਾਹੀਂ ਇਹ ਸੰਦੇਸ਼ਾ ਪਹੁੰਚਾਉਣਾ ਚਾਹੁੰਦਾ ਕਿ ਜੋ ਸੀਨੀਅਰ ਅਫਸਰਾਂ ਦੀਆਂ ਹਦਾਇਤਾਂ ਅਤੇ ਸਰਕਾਰ ਦੀਆਂ ਹਦਾਇਤਾਂ ਨੇ ਕਿ ਨਸ਼ਾ ਛੱਡ ਕੇ ਤੇ ਆਪਣੇ ਕੰਮ ਵਿੱਚ ਲੱਗਣ।
ਜੇ ਅੱਜ ਦੀ ਗੱਲ ਕਰਾਂ ਤੇ ਅੱਜ ਢੀਂਗਰਾ ਕਲੋਨੀ ਦੇ ਟੋਟਲ ਕਿੰਨੇ ਮੁਲਾਜ਼ਮ ਲਗਾਏ ਗਏ ਨੇ, ਕਿੰਨੇ ਘਰਾਂ ਦੀ ਜਿਹੜੀ ਚੈਕਿੰਗ ਕੀਤੀ ਗਈ ਹੈ?
ਇਹ ਐਸਐਚਓ ਸਮੇਤ ਕੋਈ 80 ਦੇ ਕਰੀਬ ਮੁਲਾਜ਼ਮ ਨੇ ਜਿਹੜੇ ਸਰਚ ਕਰ ਰਹੇ ਨੇ ਤੇ ਬਾਕੀ ਕਰਾਂਗੇ, ਜੋ ਵੀ ਰਿਕਵਰੀ ਹੁੰਦੀ ਇਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਊਗੀ।
ਜਿੰਨਾ ਘਰੇ ਤੁਸੀਂ ਚੈਕਿੰਗ ਕੀਤੀ ਜਾ ਰਹੀ ਹੈ, ਉਹਨਾਂ ਘਰ ਕੁਝ ਬਰਾਮਦ ਹੋਇਆ ਹੋਵੇ ਜਾਂ ਕਿਸੇ ਨਾਲ ਗੱਲਬਾਤ ਹੋਈ ਹੈ? ਇੱਕ ਘਰ ਵੀ ਦੇਖਿਆ ਸੀ, ਜਿਸ ਦੇ ਘਰ ਦੇ ਵਿੱਚ ਤੁਸੀਂ ਰੇਡ ਕੀਤੀ ਤਾਂ ਉਸ ਦੇ ਘਰ ਦੇ ਜਿਹੜੇ ਮੈਂਬਰ ਸੀ ਘਰੋਂ ਭੱਜ ਗਏ ਸੀ, ਸਬਜ਼ੀ ਧਰੀ ਸੀ ਚੁੱਲ੍ਹੇ ਤੇ, ਉੱਦਾਂ ਹੀ ਛੱਡ ਕੇ ਭੱਜ ਗਏ ਨੇ। ਕੀ ਲੱਗਦਾ ਕਿ ਉਹ ਹਜੇ ਵੀ ਨਸ਼ਾ ਵੇਚਦੇ, ਕਿਉਂਕਿ ਡਰ ਸੀ ਤਾਂ ਹੀ ਭੱਜੇ ਨੇ ਘਰ ਤੋਂ?
ਬਿਲਕੁਲ ਬਿਲਕੁਲ, ਆਪ ਜੀ ਨੂੰ ਪਤਾ ਹੀ ਹੈ, ਆਪ ਜੀ ਨੇ ਆਪਣੀਆਂ ਅੱਖਾਂ ਨਾਲ ਵੇਖਿਆ। ਜੇ ਉਹ ਕੰਮ ਕਰਦੇ ਨੇ ਤੇ ਫੇਰ ਹੀ ਭੱਜੇ ਨੇ। ਅਸੀਂ ਇਹਨਾਂ ਨੂੰ ਜਲਦੀ ਤੋਂ ਜਲਦੀ ਫੜ ਲਾਂਗੇ, ਫੜ ਕੇ ਇਹਨਾਂ ਦੇ ਖਿਲਾਫ ਕਾਰਵਾਈ ਕਰਾਂਗੇ।
ਬਿਲਕੁਲ ਜੀ, ਅਸੀਂ ਯਾਦਵਿੰਦਰ ਸਿੰਘ ਜੀ ਹਲਕਾ ਅਟਾਰੀ ਦੇ ਜਿਹੜੇ ਡੀਐਸਪੀ ਨੇ, ਉਹਨਾਂ ਨੇ ਗੱਲਬਾਤ ਸਾਂਝੀ ਕੀਤੀ। ਉਹਨਾਂ ਨੇ ਕਿਹਾ ਕਿ ਨਸ਼ਾ ਤਸਕਰਾਂ ਦੇ ਘਰ ਜਿਹੜੀ ਆ ਵੱਧ ਤੋਂ ਵੱਧ ਜਿਹੜੀ ਰੇਡ ਕੀਤੀ ਜਾ ਰਹੀ ਤੇ ਉਹਨਾਂ ਲੋਕਾਂ ਨੂੰ ਸੁਚੇਤ ਕੀਤਾ ਵਾ, ਮੈਸੇਜ ਵੀ ਦਿੱਤਾ ਕਿ ਤੁਸੀਂ ਨਸ਼ਾ ਛੱਡ ਕੇ ਚੰਗਾ ਕਾਰੋਬਾਰ ਕਰੋ। ਇਸ ਕਰਕੇ ਅੱਜ ਜਿਹੜਾ ਪੁਲਿਸ ਵੱਲੋਂ ਪੂਰੇ ਪੰਜਾਬ ਭਰ ਦੇ ਵਿੱਚ ਜਿਹੜਾ ਕਾਸੋ ਆਪਰੇਸ਼ਨ ਚਲਾਇਆ ਗਿਆ। ਅੱਜ ਅੰਮ੍ਰਿਤਸਰ ਦੀ ਗੱਲ ਕਰੀਏ ਸਿਟੀ ਤੇ ਤਾਂ ਸਿਟੀ ਗੁਰੂ ਕੀ ਵਡਾਲੀ ਦੇ ਵਿੱਚ ਵੀ ਪੁਲਿਸ ਕਮਿਸ਼ਨਰ ਜਿਹੜੇ ਮੌਕੇ ਤੇ ਪਹੁੰਚ ਰਹੇ ਨੇ। ਤੇ ਜੇ ਗੱਲ ਹਲਕਾ ਅਟਾਰੀ ਦੇ ਪਿੰਡ ਢੀਂਗਰਾ ਕਲੋਨੀ ਦੀ ਗੱਲ ਕਰੀਏ ਤਾਂ ਉੱਥੇ ਡੀਐਸਪੀ ਯਾਦਵਿੰਦਰ ਸਿੰਘ ਦੀ ਨਿਗਰਾਨੀ ਹੇਠ ਜਿਹੜਾ ਕਾਸ ਆਪਰੇਸ਼ਨ ਚਲਾਇਆ ਗਿਆ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਨੇ। ਇੱਕ ਵਾਰੀ ਫੇਰ ਦੇਖ ਸਕਦੇ ਕਿ ਜਿਹੜੇ ਪੁਲਿਸ ਮੁਲਾਜ਼ਮ ਨੇ ਸਾਰੇ ਇੱਥੇ ਖੜੇ ਨੇ ਤੇ ਉਹਨਾਂ ਘਰਾਂ ਘਰਾਂ ਦੀ ਜਿਹੜੀ ਚੈਕਿੰਗ ਕੀਤੀ ਜਾ ਰਹੀ ਹੈ। ਹੁਣ ਦੇਖਣਾ ਹੋਵੇਗਾ ਕਿ ਪੁਲਿਸ ਵੱਲੋਂ ਅਗਲੀ ਕੀ ਕਾਰਵਾਈ ਕੀਤੀ ਜਾਂਦੀ ਹੈ ਤੇ ਕਿਹੜੇ ਨਸ਼ਾ ਤਸਕਰ ਜਿਹੜੇ ਨਸ਼ਾ ਵੇਚਦੇ ਉਹਨਾਂ ਦੇ ਖਿਲਾਫ ਕੀ ਸਖਤ ਕਾਰਵਾਈ ਕੀਤੀ ਜਾਂਦੀ ਹੈ। ਕੈਮਰਾਮੈਨ ਭਰਤ ਦੇ ਨਾਲ ਅਮਨਦੀਪ ਸਿੰਘ, Prime Punjab 7, ਅੰਮ੍ਰਿਤਸਰ।